ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਤਲੁਜ ਦੇ ਕੰਢੇ ਤੋਂ ਰਾਤ ਸਾਢੇ ਨੌ ਵਜੇ ਦੇ ਕਰੀਬ ਅਸੀਂ YouTube ਦੇ ਵਿਚਾਰਨ ਚੈਨਲ ਦੇ ਉੱਪਰ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਨੇ ਜਿਹੜੀਆਂ ਦਿਨ ਦੇ ਹਾਲਾਤ ਦੇ ਨਾਲੋਂ ਕੁਝ ਕਰੀਬ ਕਰੀਬ ਨੇ, ਪਰ ਅੱਧਾ ਕੁ ਫੁੱਟ ਜਿਹੜਾ ਪਾਣੀ ਹੈ ਉਹ ਹੋਰ ਚੜ੍ਹਿਆ ਹੈ। ਹਾਲਾਂਕਿ ਬੰਨ ਤੇ ਅੰਦਰਲਾ ਪਾਣੀ ਜਿਹੜਾ ਹੈ ਪੰਜ ਤੋਂ ਛੇ ਫੁੱਟ ਜਿਹੜਾ ਨੀਵਾਂ ਚੱਲ ਰਿਹਾ ਬੰਨ ਦੇ ਨਾਲ। ਪਾਣੀ ਜੇ ਉੱਪਰੋਂ ਗੱਲ ਕਰੀਏ ਤਾਂ ਪੰਜ ਤੋਂ ਛੇ ਫੁੱਟ ਜਿਹੜਾ ਪਾਣੀ ਹੈ ਉਹ ਨੀਵਾਂ ਚੱਲ ਰਿਹਾ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਸਾਰਾ ਹਾਲਾਤ ਬਿਆਨ ਕਰਾਂਗੇ ਸਤਲੁਜ ਦਾ। ਅਤੇ ਰਾਤ ਸਾਢੇ ਨੌ ਵਜੇ ਦੀ ਤਸਵੀਰ ਦੋ ਸਤੰਬਰ ਦੋ ਹਜ਼ਾਰ ਪੱਚੀ ਦੀ ਅੱਜ ਅਸੀਂ ਗਰਾਊਂਡ ਜ਼ੀਰੋ ਤੋਂ Vichar one Tv ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਸੋ ਇਸ ਵੇਲੇ ਅਸੀਂ ਸਤਲੁਜ ਦੇ ਕੰਢੇ ਤੋਂ ਮੌਸਮ ਦੀ ਵੀ ਅਪਡੇਟ ਆਪ ਸਭ ਨਾਲ ਸਾਂਝੀ ਕਰ ਦਈਏ। ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਪੰਜਾਬ ਦੇ ਬਾਕੀ ਜਿਹੜੇ ਜ਼ਿਲ੍ਹੇ ਨੇ ਲੁਧਿਆਣਾ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਤੋਂ ਇਲਾਵਾ ਬਰਨਾਲਾ ਅਤੇ ਫਿਰੋਜ਼ਪੁਰ ਦੇ ਵਿੱਚ ਵੀ ਕਾਰਵਾਈਆਂ ਜਿਹੜੀਆਂ ਨੇ ਬਾਰਿਸ਼ ਦੀਆਂ ਹੋ ਸਕਦੀਆਂ ਨੇ। ਬਾਰਿਸ਼ ਜਿਹੜੀ ਹੈ ਦਰਮਿਆਨੀ ਤੋਂ ਭਾਰੀ ਹੋ ਸਕਦੀ ਹੈ, ਪਰ ਕੁਝ ਹਾਲਾਤ ਜਿਹੜੇ ਬਾਰਿਸ਼ ਦੇ ਦਿਨ ਦੇ ਨਾਲੋਂ ਸਾਫ਼ ਹੁੰਦੇ ਨਜ਼ਰ ਆ ਰਹੇ ਨੇ। ਪਰ ਫੇਰ ਵੀ ਚੇਤਾਵਨੀ ਪ੍ਰਸ਼ਾਸਨ ਦੇ ਵੱਲੋਂ ਤੇ ਭਾਰਤੀ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਵਾਸੀਆਂ ਨੂੰ ਦਿੱਤੀ ਗਈ ਹੈ ਕਿ ਅਲਰਟ ਰਹੋ, ਕਿਉਂਕਿ ਭਾਖੜਾ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੌਲੀ ਹੌਲੀ ਦਰਿਆ ਤਕਰੀਬਨ ਅੱਧਾ ਕੁ ਫੁੱਟ ਪਾਣੀ ਹੈ ਜਿਹੜਾ ਹੋਰ ਵਧਿਆ। ਸੋ ਤਸਵੀਰਾਂ ਤੁਹਾਨੂੰ ਸਤਲੁਜ ਦੀਆਂ ਵੀ ਦਿਖਾ ਦਿੰਦੇ ਹਾਂ ਕਿ ਕਿੰਨਾ ਕੁ ਪਾਣੀ ਹੈ ਜਿਹੜਾ ਇਸ ਟਾਈਮ ਚੱਲ ਰਿਹਾ ਸਤਲੁਜ ਦੇ ਵਿੱਚ। ਹਾਲਾਂਕਿ ਤਸਵੀਰਾਂ ਜਿਹੜੀਆਂ ਨੇ ਧੁੰਦਲੀਆਂ ਆ ਸਕਦੀਆਂ ਨੇ ਔਰ ਹਨੇਰੇ ਦੀ ਵਜ੍ਹਾ ਦੇ ਕਾਰਨ ਸਾਫ਼ ਤਸਵੀਰ ਤੁਹਾਨੂੰ ਨਹੀਂ ਦਿਖ ਸਕਦੀ, ਪਰ ਫਿਰ ਵੀ ਅਸੀਂ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ ਕਿ ਦਰਿਆ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੱਧ ਰਿਹਾ। ਹਾਲਾਂਕਿ ਸਪੀਡ ਥੋੜ੍ਹੀ ਹੈ, ਸਵੇਰ ਤੱਕ ਪਾਣੀ ਹੈ ਜਿਹੜਾ ਪੂਰੀ, ਕਿਉਂਕਿ ਬਾਰਿਸ਼ ਦਾ ਅਨੁਮਾਨ ਹੈ ਜਿਹੜਾ ਉਹ ਲਗਾਇਆ ਜਾ ਰਿਹਾ ਮੌਸਮ ਵਿਭਾਗ ਦੇ ਵੱਲੋਂ। ਲਗਾਤਾਰ ਬਾਰਿਸ਼ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ। ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਦੇ ਵਿੱਚ ਇਹ ਵਸਤੂਆਂ ਲੰਘਦੀਆਂ ਕਿ ਕਿੰਨੀ ਕੁ ਸਪੀਡ ਦੇ ਨਾਲ ਇਹ ਚੀਜ਼ਾਂ ਪਾਣੀ ਦੇ ਵਿੱਚੋਂ ਜਿਹੜਾ ਕੱਖ ਕੰਡਾ ਹੈ ਉਹ ਨਿਕਲ ਰਿਹਾ ਹੈ। ਸੋ ਰਾਤ ਦੇ ਹਨੇਰੇ ਕਰਕੇ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਤਸਵੀਰਾਂ ਧੁੰਦਲੀਆਂ ਨਜ਼ਰ ਆ ਸਕਦੀਆਂ, ਪਰ ਪਾਣੀ ਦੀ ਰਫ਼ਤਾਰ ਕਾਫੀ ਹੈ ਅਤੇ ਪਾਣੀ ਦੀ ਜਿਹੜੀ ਮਾਤਰਾ ਹੈ ਉਹ ਦੁਪਹਿਰ ਦੇ ਨਾਲੋਂ ਅੱਧਾ ਤੋਂ ਅੱਧਾ ਪੌਣਾ ਫੁੱਟ ਵੱਧ ਹੈ। ਸੋ ਤਸਵੀਰਾਂ ਸਤਲੁਜ ਦੇ ਕੰਢੇ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਹਾਲਾਂਕਿ ਟਾਰਚ ਦੀ ਮਦਦ ਦੇ ਨਾਲ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਔਰ ਇਸ ਵੇਲੇ ਗੁਰੂ ਘਰਾਂ ਦੇ ਵਿੱਚੋਂ ਵੀ ਅਨਾਉਂਸਮੈਂਟਾਂ ਲੋਕਾਂ ਨੂੰ ਜਾਗਰੂਕ ਰਹਿਣ ਦੇ ਲਈ ਕੀਤੀਆਂ ਜਾ ਰਹੀਆਂ।
ਬਾਹਲੀ ਲੰਮੀ।
ਸੋ ਇਹ ਸਨ ਰਾਤ ਸਾਢੇ ਨੌ ਵਜੇ ਦੇ ਦੋ ਸਤੰਬਰ ਦੋ ਹਜ਼ਾਰ ਪੱਚੀ ਦੀ ਅਪਡੇਟ YouTube ਦੇ ਵਿਚਾਰਵਨ Vichar one Tv ਦੇ ਇਸ YouTube channel ਦੇ ਉੱਪਰ ਦੇਖ ਪਾ ਰਹੇ ਹੋ। ਜੁੜੇ ਰਹੋ ਹੋਰ ਅਪਡੇਟ ਦੇ ਲਈ Vichar one Tv ਦੇ ਨਾਲ।
ਸਤੰਬਰ ਮੌਸਮ। ਬਸ ਕਰ, ਬਾਹਲੀ ਲੰਬੀ ਨਾ ਕਰ ਵੀਡੀਓ, Updating ਹੋਣਾ।
You.